ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਗੱਲ ਕਰਾਂਗੇ ਜੀ, ਅੱਜ ਮੌਸਮ ਪੰਜਾਬ ਦਾ ਨਾਲ ਲੱਗਦੇ ਖੇਤਰਾਂ ਤੱਕ ਕਿਵੇਂ ਦਾ ਰਹਿ ਸਕਦਾ। ਸੋ ਬਹੁਤੀ ਲੰਬੀ ਗੱਲਬਾਤ ਨਹੀਂ ਕਰਾਂਗੇ, ਸੋ ਮੁੱਕ ਦੀ ਗੱਲ ਇਸ ਵੀਡੀਓ ਦੇ ਵਿੱਚ ਕਰਾਂਗੇ। ਇਸ ਵੇਲੇ ਤਾਜ਼ਾ ਸੈਟਲਾਈਟ ਤਸਵੀਰਾਂ ਤੁਸੀਂ ਇਸ ਵੇਲੇ ਦੀਆਂ ਦੇਖ ਰਹੇ ਆ। ਲਗਭਗ ਸਵੇਰ ਦੇ ਦਸ ਵੱਜ ਰਹੇ ਆ ਜੀ, ਅਠਾਈ ਫਰਵਰੀ ਦੀ ਸਵੇਰ ਹੈ ਤੇ ਫਰਵਰੀ ਮਹੀਨੇ ਦਾ ਅੱਜ ਅਖੀਰਲਾ ਦਿਨ ਹੈ। ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਦਿੱਲੀ ਦੇ ਲਾਗੇ ਹਰਿਆਣੇ ਦੇ ਬਹੁਤੇ ਖੇਤਰਾਂ ਦੇ ਵਿੱਚ, ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਔਰ ਯੂਪੀ ਦੇ ਪੱਛਮੀ ਖੇਤਰ, ਹਿਮਾਚਲ ਅਤੇ ਜੰਮੂ ਕਸ਼ਮੀਰ ਦੇ ਪਹਾੜਾਂ ਦੇ ਵਿੱਚ ਔਰ ਪਾਕਿਸਤਾਨ ਦੇ ਲਹਿੰਦੇ ਵਾਲੇ ਪਾਸਿਆਂ ਦੇ ਖੇਤਰਾਂ ਦੇ ਵਿੱਚ ਇਸ ਵੇਲੇ ਇੱਕ ਸਿਸਟਮ ਚੱਲ ਰਿਹਾ। ਪਿਛਲੇ ਅਠਤਾਲੀ ਘੰਟਿਆਂ ਤੋਂ ਪੱਛਮੀ ਸਿਸਟਮ ਸਰਗਰਮ ਹੈ। ਪੰਜਾਬ ਦੇ ਵਿੱਚ ਟੁੱਟਵੇਂ ਛਰਾਟੇ ਲਵਾ ਰਿਹਾ, ਕਿਤੇ ਕਿਤੇ ਛਰਾਟੇ ਹਲਕੇ ਲੱਗ ਰਹੇ ਨੇ, ਕਿਤੇ ਕਿਤੇ ਛਰਾਟੇ ਤੇਜ਼ ਲੱਗ ਰਹੇ ਨੇ। ਸੋ ਅੱਜ ਇਹ ਸਿਸਟਮ ਦਾ ਮੁੱਖ ਦਿਨ ਹੈ ਜੀ ਅਠਾਈ ਫਰਵਰੀ ਦਾ, ਤੇ ਸ਼ਾਮ ਤੱਕ ਕਹਿ ਲਈਏ ਜਾਂ ਫਿਰ ਕਹਿ ਲਈਏ ਦੇਰ ਰਾਤ ਤੱਕ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਇਹਨੇ ਛਰਾਟੇ ਲਵਾਉਣੇ ਨੇ। ਕਿਤੇ ਕਿਤੇ ਛਰਾਟੇ ਤੇਜ਼ ਹੋ ਸਕਦੇ ਨੇ, ਕਿਤੇ ਕਿਤੇ ਹਲਕੀ ਗੜੇਮਾਰ ਹੋ ਸਕਦੀ ਹੈ, ਕਿਤੇ ਕਿਤੇ ਤੇਜ਼ ਛਰਾਟੇ ਜਾਂ ਕਹਿ ਲਈਏ ਭਾਰੀ ਮੀਂਹ ਵੀ ਹੋ ਸਕਦੇ ਨੇ, ਭਾਵੇਂ ਉਹ ਮਾਝਾ ਖੇਤਰ ਹੈ, ਭਾਵੇਂ ਉਹ ਦੁਆਬਾ ਖੇਤਰ ਹੈ। ਸੋ ਇਹ ਸਿਸਟਮ ਦੇ ਸਦਕਾ ਅਫਗਾਨਿਸਤਾਨ ਦੇ ਪੱਛਮੀ ਖੇਤਰ ਔਰ ਪਾਕਿਸਤਾਨ ਦੇ ਉੱਤਰ ਪੱਛਮੀ ਖੇਤਰਾਂ ਦੇ ਵਿੱਚ ਇਹ ਸਿਸਟਮ ਨੇ ਤਗੜਾ ਮੀਂਹ ਝੱਖੜ ਝੁਲਾਇਆ, ਤਗੜੀ ਗੜੇਮਾਰ ਇਹਨਾਂ ਖੇਤਰਾਂ ਦੇ ਵਿੱਚ ਹੋਈ ਹੈ। ਸੋ ਇਹਦਾ ਸਿਸਟਮ ਦਾ ਬਹੁਤਾ ਜ਼ੋਰ ਕਹਿ ਸਕਦੇ ਹਾਂ ਕਿ ਉਸ ਵਾਲੇ ਪਾਸੇ ਲੱਗ ਗਿਆ, ਪਾਕਿਸਤਾਨ ਦੇ ਉੱਤਰ ਪੱਛਮੀ ਖੇਤਰਾਂ ਦੇ ਵਿੱਚ ਔਰ ਅਫਗਾਨਿਸਤਾਨ ਵਾਲੇ ਪਾਸੇ। ਪਰ ਹਾਲੇ ਇਹ ਸਿਸਟਮ ਦੇ ਵਿੱਚ ਬਹੁਤ ਕੁਝ ਬਾਕੀ ਹੈ। ਅੱਜ ਦੇਰ ਰਾਤ ਤੱਕ ਜਿਹੜੇ ਆਉਂਦੇ ਬਾਰਾਂ ਘੰਟੇ ਨੇ, ਇਹ ਸਿਸਟਮ ਨੇ ਪੰਜਾਬ ਹਰਿਆਣੇ ਦੇ ਵਿੱਚ ਮੀਂਹ ਦਰਜ ਕਰਾਉਣੇ ਆ। ਮੀਂਹ ਦੇ ਆਸਾਰ ਹੁਣ ਭਾਰੀ ਮੀਂਹ ਤੇ ਥੋੜ੍ਹੇ ਹੇਠਾਂ ਆ ਗਏ ਨੇ, ਥੋੜ੍ਹੇ ਘੱਟ ਗਏ ਨੇ। ਹਲਕੇ ਤੋਂ ਲੈ ਕੇ ਦਰਮਿਆਨੇ ਰਫ਼ਤਾਰ ਨਾਲ ਮੀਂਹ ਪੈਣਗੇ, ਗੜੇਮਾਰ ਵੀ ਜਿਹੜੀ ਆ ਸੰਭਵ ਹੈ। ਸੋ ਆਉਂਦੇ ਘੰਟਿਆਂ ਤੱਕ ਜੇ ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਹੈ ਤੇ ਕਿਹੜੇ ਜ਼ਿਲ੍ਹੇ ਦੇ ਵਿੱਚ ਮੀਂਹ ਪੈਣਗੇ, ਇਹ ਸਭ ਕਹਾਣੀ ਕੁਦਰਤ ਦੇ ਹੱਥ ਵੱਸ ਹੈ। ਪਰ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਹਾਲੇ ਸਿਸਟਮ ਮੀਂਹ ਦਰਜ ਕਰਾਵੇਗਾ। ਰਾਜਸਥਾਨ ਹਰਿਆਣਾ ਦੇ ਉਹ ਖੇਤਰ ਜਿਹੜੇ ਪੰਜਾਬ ਦੇ ਨਾਲ ਲੱਗਦੇ ਆ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦਰਜ ਹੋਣਗੇ। ਯੂਪੀ ਦੇ ਪੱਛਮੀ ਖੇਤਰਾਂ ਦੇ ਵਿੱਚ ਵੀ ਮੀਂਹ ਲੱਗਣਗੇ ਆਉਂਦੇ ਘੰਟਿਆਂ ਦੇ ਦਰਮਿਆਨ। ਜਿੱਥੇ ਮੀਂਹ ਲੱਗ ਚੁੱਕੇ ਨੇ ਜੀ, ਬੀਤੀ ਰਾਤ ਤੋਂ ਮੀਂਹ ਜਾਰੀ ਨੇ, ਚਾਹੇ ਉਹ ਲਹਿੰਦੇ ਪੰਜਾਬ ਦੇ ਖੇਤਰ ਹੈ, ਚਾਹੇ ਚੜ੍ਹਦੇ ਪੰਜਾਬ ਦੇ ਖੇਤਰ ਹੈ। ਅਤੇ ਜਿੱਥੇ ਜਿੱਥੇ ਮੀਂਹ ਲੱਗੇ ਨੇ, ਕਿੰਨੇ ਕੁ ਤੁਹਾਡੇ ਮੀਂਹ ਲੱਗੇ ਨੇ, ਇਹ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਬਾਕੀ ਆਉਂਦੇ ਘੰਟਿਆਂ ਤੱਕ ਤੁਹਾਨੂੰ ਅਪਡੇਟ ਹੈ ਜਿਹੜੀ ਦਿੰਦੇ ਰਹਾਂਗੇ। ਧੰਨਵਾਦ, ਸ਼ੁਕਰੀਆ।